ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਅੱਜ ਅੱਠ ਨੰਬਰ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਪਾਵਨ ਸ਼ਲੋਕ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਕਿਵੇਂ ਕਰਨਾ ਹੈ। ਸ਼ਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤਵਾ ਮਿਟੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਣੰ ਸਰਵਤਰ ਥਾਨਿਅੰ ਦ੍ਰਿਸ਼ਟਤਵੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਓ ਹੁਣ ਸੰਖੇਪ ਦੇ ਵਿੱਚ ਅਰਥ ਵਿਚਾਰ ਸਮਝੀਏ। ਸ਼ਬਦੰ ਭਾਵ ਗੁਰੂ ਦਾ ਸ਼ਬਦ, ਰਤਨ ਰਚਨਾ ਪ੍ਰੀਤੀ ਕਰਨੀ, ਗੁਰੂ ਦੇ ਸ਼ਬਦ ਦੇ ਨਾਲ ਪਿਆਰ, ਹਿਤੰ ਹੁੰਦਾ ਹਿੱਤ ਪ੍ਰੇਮ, ਮਾਇਆ ਤੋਂ ਭਾਵ ਦਇਆ ਕਿਰਪਾ, ਜੀਵਾਂ ਦੇ ਉੱਤੇ ਦਇਆ ਕਰਨ ਦਾ ਹਿੱਤ ਰੱਖਣਾ, ਕੀਰਤਨ ਰੱਬ ਦੀ ਸਿਫਤ ਸਲਾਹ, ਕਲੀ ਤੋਂ ਭਾਵ ਹੈ ਕਲਯੁਗ, ਕਰਮ ਤੋਂ ਭਾਵ ਹੈ ਕੀਤੇ ਹੋਏ ਕੰਮ ਜਾਂ ਕਰਨ ਵਾਲਾ ਕੰਮ। ਇੱਥੇ ਸੰਸਕ੍ਰਿਤ ਦੇ ਵਿੱਚ ਇਹ ਸ਼ਬਦ ਵਰਤਿਆ ਹੋਇਆ ਹੈ ਤੇ ਜਦੋਂ ਸੰਸਕ੍ਰਿਤ ਦੇ ਵਿੱਚ ਅਸੀਂ ਕਰਮ ਸ਼ਬਦ ਨੂੰ ਪੜਾਂਗੇ, ਅਰਥ ਬਣੇਗਾ ਕੀਤੇ ਹੋਏ ਕਰਮ। ਪਰ ਜਦੋਂ ਹੀ ਇਹੀ ਕਰਮ ਸ਼ਬਦ ਕਿਤੇ ਅਰਬੀ ਭਾਸ਼ਾ ਵਿੱਚ ਸਤਿਗੁਰ ਨੇ ਵਰਤਿਆ ਹੋਵੇ, ਉੱਥੇ ਅਰਥ ਹੁੰਦਾ ਮਾਇਆ, ਕਿਰਪਾ, ਰਹਿਮਤ, ਬਖਸ਼ਿਸ਼। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰੂ ਸ਼ਬਦ ਵਿੱਚ ਪ੍ਰੀਤੀ, ਜੀ ਦਇਆ ਨਾਲ ਹਿੱਤ ਰੱਖਣਾ, ਪਰਮਾਤਮਾ ਦੀ ਸਿਫਤ ਸਲਾਹ ਇਸ ਯੁੱਗ ਦੇ ਵਿੱਚ, ਕਲੀ ਤੋਂ ਭਾਵ ਇਸ ਯੁੱਗ ਦੇ ਵਿੱਚ, ਕਰਮ ਕ੍ਰਿਤਵਾ ਜਿਹੜਾ ਮਨੁੱਖ ਇਹ ਕਰਮ ਕਰਦਾ ਹੈ। ਕਿਹੜੇ ਕਰਮ? ਪਰਮਾਤਮਾ ਦੇ ਨਾਮ ਜਪਣ ਵਾਸਤੇ ਗੁਰੂ ਸ਼ਬਦ ਦੇ ਨਾਲ ਪ੍ਰੀਤ, ਜੀਵਾਂ ਦੇ ਉੱਤੇ ਦਇਆ ਕਰਨ ਦਾ ਹਿੱਤ ਰੱਖਣਾ, ਪਰਮਾਤਮਾ ਦੀ ਸਿਫਤ ਸਲਾਹ ਇਸ ਸਮੇਂ ਦੇ ਵਿੱਚ ਕਰਨੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਮਨੁੱਖ ਇਹ ਕਰਮ ਕਰਦਾ ਹੈ ਨਾ, ਮਿਟੰਤ ਤਤਰਾਗਤ, ਤਤਰਾਗਤ।
ਯਾਨੀ ਤਤਰ ਆਗਤ, ਉੱਥੇ ਆਏ ਹੋਏ ਕਹਿ ਸਕਦੇ ਹਾਂ। ਮਿਟੰਤ ਤਤਰਾਗਤ ਭਰਮ ਮੋਹੰ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉੱਥੇ ਜਿਹੜਾ ਮਨੁੱਖ ਦੇ ਮਨ ਵਿੱਚ ਕਿਤੇ ਭਰਮ ਮੋਹ ਆਇਆ ਹੁੰਦਾ ਨਾ, ਉੱਥੇ ਆਏ ਹੋਏ ਭਾਵ ਉਸ ਮਨੁੱਖ ਦੇ ਭਰਮ ਤੇ ਮੋਹ ਮਿਟ ਜਾਂਦੇ, ਮਿਟੰਤ ਮਿਟ ਜਾਂਦੇ, ਦੂਰ ਹੋ ਜਾਂਦੇ। ਭਗਵਾਨ ਰਮਣੰ ਸਰਵੱਤਰ ਥਾਨਿਅੰ, ਰਮਣੰ ਹੁੰਦਾ ਵਿਆਪਕ, ਤੇ ਫਿਰ ਉਹਨਾਂ ਨੂੰ, ਉਸ ਮਨੁੱਖ ਨੂੰ ਜਿਹੜਾ ਉਹ ਭਗਵਾਨ ਪਰਮਾਤਮਾ ਹਰ ਇੱਕ ਥਾਂ ਵਿਆਪਕ ਦਿਸਦਾ, ਹਾਜ਼ਰ ਨਾਜ਼ਰ ਦਿਸਦਾ। ਦ੍ਰਿਸ਼ਟ ਤੋਅੰ, ਤੋਅੰ ਜਿਹੜਾ ਸ਼ਬਦ ਹੈ ਉਹਦਾ ਅਰਥ ਹੈ ਤੂੰ। ਆਓ ਇਸ ਤੋਂ ਪਹਿਲਾਂ ਇੱਕ ਸ਼ਬਦ ਅਸੀਂ ਪੜ੍ਹਿਆ, ਭਗਵਾਨ ਰਮਣੰ ਸਰਵੱਤਰ ਥਾਨਿਅੰ। ਸਰਵੱਤਰ ਹੁੰਦਾ ਹਰੇਕ, ਥਾਨਿਅੰ ਸ਼ਬਦ ਦਾ ਅਰਥ ਹੈ ਸਥਾਨ, ਜਗ੍ਹਾ। ਤੋ ਇੱਥੇ ਥੱਥੇ ਨੂੰ ਕੰਨਾ, ਨੰਨੇ ਨੂੰ ਸਿਹਾਰੀ, ਟਿੱਪੀ ਵੀ ਹੈਗੀ ਨੰਨੇ ਤੇ, ਪੈਰ ਵਿੱਚ ਜਈਆ ਹੈ। ਹੁਣ ਨਿਯਮ ਮੁਤਾਬਕ ਇਸ ਜਈਏ ਨੇ ਸਿਹਾਰੀ ਪਲੱਸ ਐੜਾ ਪੜ੍ਹਿਆ ਜਾਣਾ ਹੈ, ਕਿਉਂਕਿ ਸਿਹਾਰੀ ਇੱਥੇ ਪਹਿਲਾਂ ਹੀ ਸਤਿਗੁਰ ਨੇ ਵਰਤੀ ਹੋਈ ਹੈ, ਇਸ ਕਰਕੇ ਸਿਹਾਰੀ ਨਹੀਂ ਲੱਗਣੀ, ਕੱਲਾ ਐੜਾ ਹੀ ਸ਼ਬਦ ਵਰਤਿਆ ਜਾਣਾ ਹੈ। ਕਈ ਵੀਰ ਇਹ ਸਵਾਲ ਪੁੱਛਦੇ ਹੁੰਦੇ ਕਿ ਕਿਵੇਂ ਪਤਾ ਲੱਗੇ ਕਿ ਜ਼ਈਆ ਸਿਹਾਰੀ ਪਲੱਸ ਐੜਾ ਪੜ੍ਹਿਆ ਜਾਣਾ ਜਾਂ ਕੱਲਾ ਐੜਾ ਪੜ੍ਹਿਆ ਜਾਣਾ। ਤੇ ਇੱਥੇ ਸਿਹਾਰੀ ਲੱਗੀ ਹੋਈ ਹੈ, ਸਿਹਾਰੀ ਲਾਉਣ ਦੀ ਜ਼ਰੂਰਤ ਨਹੀਂ ਹੈ। ਹੁਣ ਇਸ ਜਈਏ ਨੇ ਐੜਾ ਬਣਨਾ ਹੈ, ਟਿੱਪੀ ਉੱਤੇ ਲੱਗੀ ਹੋਈ ਹੈ। ਤੋ ਥੱਥੇ ਨੂੰ ਕੰਨਾ, ਨੰਨੇ ਸਿਹਾਰੀ, ਐੜੇ ਤੇ ਟਿੱਪੀ, ਥਾਨਿਅੰ ਸਥਾਨ। ਭਗਵਾਨ ਰਮਣੰ ਸਰਵੱਤਰ ਥਾਨਿਅੰ, ਹਰ ਸਥਾਨ ਹਰ ਜਗ੍ਹਾ ਉਹਨਾਂ ਮਨੁੱਖਾਂ ਨੂੰ ਪ੍ਰਮਾਤਮਾ ਵਿਆਪਕ ਦਿਸਦਾ ਹੈ। ਦ੍ਰਿਸ਼ਟ ਤੋਅੰ, ਤਤੇ ਨੂੰ ਔਂਕੜ, ਜ਼ਈਏ ਤੇ ਟਿੱਪੀ। ਤੋ ਇੱਥੇ ਵੀ ਜਿਹੜਾ ਸਿਹਾਰੀ ਪਲੱਸ ਐੜਾ ਜੇ ਪੜ੍ਹਨਾ ਹੋਵੇ, ਪਰ ਸਿਹਾਰੀ ਤਾਂ ਲੱਗਣੀ ਸੀ ਜੇ ਇਸ ਤੋਂ ਪਹਿਲਾਂ ਕੋਈ ਹੋਰ ਸ਼ਬਦ ਹੁੰਦਾ। ਐੜੇ ਦੇ ਉੱਤੇ ਟਿੱਪੀ ਤਾਂ ਹੈਗੀ ਹੈ, ਫਿਰ ਸਿਹਾਰੀ ਨਹੀਂ ਵਰਤੀ ਜਾਣੀ ਔਰ ਸਿਹਾਰੀ ਐੜੇ ਉੱਤੇ ਵਰਤੀ ਵੀ ਨਹੀਂ ਜਾਂਦੀ। ਤੋ ਤੱਤੇ ਨੂੰ ਔਂਕੜ, ਐੜੇ ਤੇ ਟਿੱਪੀ, ਇਸ ਤਰ੍ਹਾਂ ਉਚਾਰਨ ਹੋਣਾ ਹੈ। ਤੋਅੰ ਤੂੰ, ਤੇਰੀ, ਦ੍ਰਿਸ਼ਟ ਤੋਅੰ ਤੇਰੀ ਦ੍ਰਿਸ਼ਟੀ, ਤੇਰੀ ਕਿਰਪਾ, ਤੇਰੀ ਮਿਹਰ ਦੀ ਨਜ਼ਰ। ਅਮੋਘ ਦਰਸ਼ਨੰ, ਅਮੋਘ ਹੁੰਦਾ ਜਿਹੜਾ ਕਦੇ ਅਸਫਲ ਨਾ ਹੋਵੇ, ਸਫਲ ਹੋਣ ਵਾਲਾ, ਕਦੇ ਵੀ ਬੇਕਾਰ ਨਾ ਜਾਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਭਾਈ ਇਸ ਤਰ੍ਹਾਂ ਦਾ ਜਿਹੜਾ ਮਨੁੱਖ ਹੁੰਦਾ ਨਾ, ਇਹੋ ਜਿਹਾ ਮਨੁੱਖ ਜਿਹੜਾ ਸ਼ਬਦ ਦੇ ਨਾਲ ਪ੍ਰੀਤੀ ਕਰਦਾ, ਜੀਵਾਂ ਦੇ ਉੱਤੇ ਦਇਆ ਕਰਨ ਦੇ ਨਾਲ ਹਿੱਤ ਰੱਖਦਾ, ਪਰਮਾਤਮਾ ਦੀ ਕੀਰਤੀ ਕਰਦਾ, ਉਸ ਮਨੁੱਖ ਦੇ ਮਨ ਦੇ ਵਿੱਚ ਆਏ ਹੋਏ ਭਰਮ ਤੇ ਮੋਹ ਮਿਟ ਜਾਂਦੇ ਨੇ। ਉਹਨਾਂ ਨੂੰ ਭਗਵਾਨ ਹਰ ਇੱਕ ਜਗ੍ਹਾ ਰਮਿਆ ਹੋਇਆ ਦਿਖਾਈ ਦਿੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਇਸ ਕਰਕੇ ਹੁੰਦਾ ਕਿਉਂਕਿ ਦ੍ਰਿਸ਼ਟ ਤੋਅੰ ਅਮੋਘ ਦਰਸ਼ਨੰ ਬਸੰਤ ਸਾਧ ਰਸਨਾ, ਕਿਉਂਕਿ ਹੇ ਮਾਲਕ, ਹੇ ਪ੍ਰਮਾਤਮਾ, ਹੇ ਪਰਮੇਸ਼ਰ, ਤੂੰ ਸੰਤਾਂ ਦੀ ਜੀਭ ਉੱਤੇ, ਸਾਧ ਰਸਨਾ, ਸੰਤਾਂ ਦੀ ਜੀਭ ਦੇ ਉੱਤੇ ਵਸਦਾ ਹੈ ਤੇ ਤੇਰਾ ਜਿਹੜਾ ਦੀਦਾਰ ਹੈ, ਜਿਹੜੀ ਤੇਰੀ ਦ੍ਰਿਸ਼ਟੀ ਕਿਰਪਾ ਹੈ, ਤੇਰੀ ਮਿਹਰ ਦੀ ਨਿਗਾਹ ਹੈ, ਉਹ ਵੀ ਕਦੇ ਅਸਫਲ ਨਹੀਂ ਹੁੰਦੇ। ਭਾਵ ਉਸ ਮਨੁੱਖ ਦੇ ਉੱਤੇ ਤੇਰੀ ਮਿਹਰ ਦੀ ਨਿਗਾਹ ਹੁੰਦੀ ਹੀ ਹੁੰਦੀ ਹੈ, ਤੇਰਾ ਦਰਸ਼ਨ ਉਹਨਾਂ ਵਾਸਤੇ ਸਫਲ ਹੁੰਦਾ ਹੈ ਜਿਹੜੇ ਇਸ ਤਰ੍ਹਾਂ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਪ੍ਰਮਾਤਮਾ ਨਾਲ ਪਿਆਰ ਕਰਦੇ ਹਨ। ਹਰ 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 ਹਰੇ ਨਾਨਕ ਪਰਿਯੰ ਜਾਪ ਜਪਣਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਨਾਨਕ ਸੰਬੋਧਨ ਸ਼ਬਦ ਹੈ, ਪਰਿਯੰ ਜਾਪ ਜਪਣਾ ਮਤਲਬ ਪਿਆਰੇ ਦਾ, ਪਰਮਾਤਮਾ ਦਾ ਨਾਮ ਜਪਣਾ ਪਿਆਰਾ ਲੱਗਦਾ। ਨਾਮ ਜਪਣਾ ਪ੍ਰਿਯੰ, ਪ੍ਰਿਯੰ ਮਤਲਬ ਪਿਆਰਾ। ਸਤਿਗੁਰੂ ਕਹਿੰਦੇ ਉਹਨਾਂ ਮਨੁੱਖਾਂ ਨੂੰ ਜਿਹੜੇ ਨਾਮ ਜਪ ਕੇ ਸੰਤ ਦਾ ਰੂਪ ਬਣ ਜਾਂਦੇ, ਹਰੀ ਪਰਮਾਤਮਾ ਦਾ ਨਾਮ ਜਪਣਾ ਪ੍ਰਿਯੰ ਭਾਵ ਪਿਆਰਾ ਲੱਗਦਾ। ਪ੍ਰਿਯੰ ਜਾਪ ਜਪਣਾ, ਹੇ ਮਾਲਕ ਤੇਰਾ ਜਾਪ ਜਪਣਾ ਉਹਨਾਂ ਨੂੰ ਬੜਾ ਪਿਆਰਾ ਲੱਗਦਾ। ਇਹਨਾਂ ਨੂੰ? ਜਿਹੜੇ ਸ਼ਬਦ ਦੇ ਨਾਲ ਜੁੜ ਜਾਂਦੇ ਨੇ, ਸ਼ਬਦ ਦੇ ਨਾਲ ਪਿਆਰ ਕਰਦੇ ਨੇ, ਜੀਵਾਂ ਦੇ ਉੱਤੇ ਦਇਆ ਕਰਦੇ ਨੇ, ਇਸ ਯੁੱਗ ਦੇ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦੇ ਭਰਮ ਤੇ ਮੋਹ ਮਿਟ ਜਾਂਦੇ, ਹਰ ਪਾਸੇ ਪ੍ਰਮਾਤਮਾ ਰਮਿਆ ਹੋਇਆ ਉਹਨਾਂ ਨੂੰ ਨਜ਼ਰ ਆਉਂਦਾ ਹੈ। ਇਹੋ ਜਿਹੇ ਸਾਧ ਸੰਤਾਂ ਦੀ ਰਸਨਾ ਦੇ ਉੱਤੇ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਵਸਦਾ ਹੈ। ਤੇ ਇਹਨੂੰ ਸਮਝਣਾ ਚਾਹੀਦਾ ਕਿ ਪ੍ਰਮਾਤਮਾ ਦੀ ਮਿਹਰ ਦੀ ਨਿਗਾਹ ਉਹਨਾਂ ਦੇ ਉੱਤੇ ਤੇ ਉਹਨਾਂ ਨੂੰ ਪਰਮਾਤਮਾ ਦਾ, ਪਰਮੇਸ਼ਰ ਦਾ ਦਰਸ਼ਨ ਹੁੰਦਾ, ਭਾਵ ਸਫਲ ਹੋ ਜਾਂਦਾ ਉਹਨਾਂ ਵਾਸਤੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਹੇ ਨਾਨਕ, ਇਹੋ ਜਿਹੇ ਮਨੁੱਖਾਂ ਨੂੰ ਹਰੀ ਹਰੀ ਪ੍ਰਮਾਤਮਾ ਪ੍ਰਮਾਤਮਾ ਦਾ ਜਾਪ ਜਪਣਾ ਪ੍ਰੇਮ ਭਾਵ ਪਿਆਰਾ ਲੱਗਦਾ, ਉਹਨਾਂ ਨੂੰ ਪ੍ਰਮਾਤਮਾ ਦਾ ਨਾਮ ਜਪਣਾ ਚੰਗਾ ਲੱਗਦਾ ਹੈ। ਸੋ ਇਸ ਸ਼ਲੋਕ ਦੇ ਵਿੱਚ ਸਤਿਗੁਰ ਸਮਝਾਉਂਦੇ ਨੇ ਕਿ ਭਾਈ ਸ਼ਬਦ ਦੇ ਨਾਲ ਪਿਆਰ ਕਰਨਾ, ਜੀਵਾਂ ਦੇ ਉੱਤੇ ਦਇਆ ਕਰਨੀ, ਇਸ ਯੁੱਗ ਦੇ ਵਿੱਚ ਪ੍ਰਮਾਤਮਾ ਦੇ ਗੁਣ ਗਾਣੇ, ਤੁਹਾਡੇ ਭਰਮ ਮਿਟ ਜਾਣਗੇ, ਮੋਹ ਮਿਟ ਜਾਣਗੇ, ਹਰ ਪਾਸੇ ਤੁਹਾਨੂੰ ਰੱਬ ਨਜ਼ਰ ਆਵੇਗਾ। ਇਸ ਤਰ੍ਹਾਂ ਸਮਝਣਾ ਤੁਹਾਡੇ ਉੱਤੇ ਪ੍ਰਮਾਤਮਾ ਦੀ ਦ੍ਰਿਸ਼ਟੀ ਹੋ ਗਈ। ਤੇ ਫਿਰ ਇਹੋ ਜਿਹੇ ਮਨੁੱਖ ਦਾ ਵੀ ਤੇ ਪ੍ਰਮਾਤਮਾ ਨਾਲ ਜਿਹੜਾ ਦਰਸ਼ਨ ਹੈ ਨਾ, ਉਹ ਕਦੇ ਅਸਫਲ ਨਹੀਂ ਹੁੰਦਾ, ਕਿਉਂਕਿ ਪ੍ਰਮਾਤਮਾ ਸੰਤਾਂ ਦੀ ਰਸਨਾ ਤੇ ਵਸਦਾ ਹੈ। ਉਹਨਾਂ ਸੰਤਾਂ ਨੂੰ, ਨਾਮ ਜਪਣ ਵਾਲਿਆਂ ਨੂੰ, ਜਿਹੜੇ ਨਾਮ ਜਪਦੇ ਨੇ, ਉਹਨਾਂ ਨੂੰ ਉਸ ਹਰੀ ਪ੍ਰਮਾਤਮਾ ਦਾ ਜਾਪ ਜਪਣਾ, ਹੇ ਨਾਨਕ, ਪ੍ਰੇਮ ਭਾਵ ਪਿਆਰਾ ਲੱਗਦਾ ਹੈ। ਇਸ ਤਰ੍ਹਾਂ ਸਤਿਗੁਰ ਸਾਨੂੰ ਇਸ ਸ਼ਲੋਕ ਦੇ ਵਿੱਚ ਸਮਝਾਉਂਦੇ ਨੇ। ਸੋ ਇਹ ਵਿਚਾਰ ਆਪ ਸੰਗਤਾਂ ਦੇ ਨਾਲ ਜਿਹੜੀ ਸਾਂਝੀ ਕੀਤੀ ਹੈ, ਆਪ ਜੀ ਨੂੰ ਜ਼ਰੂਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਪਾਵਨ ਬੋਲ ਪਹੁੰਚ ਸਕਣ। ਅਗਰ ਆਪ ਕੋਈ ਸਲਾਹ ਦੇਣੀ ਚਾਹੁੰਦੇ ਹੋ, ਕਮੈਂਟ ਕਰਕੇ ਆਪਣੀ ਸਲਾਹ ਵੀ ਜ਼ਰੂਰ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।